ਅੱਜ ਡੇਰਾ ਬਾਬਾ ਨਾਨਕ ਵਿਖੇ ਨਗਰ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਹੋਈ, ਜਿਸ ਵਿੱਚ ਸ਼ਿਖਾ ਗੁਪਤਾ ਨਗਰ ਕੌਂਸਲ ਦੀ ਪ੍ਰਧਾਨ ਚੁਣੀ ਗਈ ਅਤੇ ਕੁਲਵਿੰਦਰ ਸਿੰਘ ਬੇਦੀ ਉਰਫ ਜੁਗਨੂ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਚੁਣੇ ਗਏ। ਜ਼ਿਕਰਯੋਗ ਹੈ ਕਿ ਡੇਰਾ ਬਾਬਾ ਨਾਨਕ ਵਿੱਚ ਆਮ ਆਦਮੀ ਪਾਰਟੀ ਦੇ ਨੌਂ ਕੌਂਸਲਰ ਜੇਤੂ ਰਹੇ ਸਨ, ਜਿਨ੍ਹਾਂ ਵਿੱਚੋਂ ਵਾਰਡ ਨੰਬਰ ਪੰਜ ਤੋਂ ਸ਼ਿਖਾ ਗੁਪਤਾ ਚੋਣ ਜਿੱਤੇ ਸਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਸ਼ਿਖਾ ਗੁਪਤਾ ਦੇ ਸਹੁਰਾ ਸਾਹਿਬ ਸ੍ਰੀ ਪ੍ਰੇਮ ਸਾਗਰ ਗੁਪਤਾ ਵੀ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਪ੍ਰਧਾਨ ਰਹਿ ਚੁੱਕੇ ਹਨ। ਇਸ ਮੌਕੇ ਤੇ ਚੋਣ ਦੌਰਾਨ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੀ ਨਗਰ ਕੌਂਸਲ ਦਫ਼ਤਰ ਵਿਖੇ ਮੌਜੂਦ ਸਨ, ਜਿਨ੍ਹਾਂ ਦੀ ਅਗਵਾਈ ਵਿੱਚ ਇਹ ਚੋਣ ਕੀਤੀ ਗਈ। ਇਸ ਚੋਣ ਤੋਂ ਬਾਅਦ ਸ਼ਿਖਾ ਗੁਪਤਾ ਦੇ ਪਤੀ ਅਤੇ ਆਮ ਆਦਮੀ ਪਾਰਟੀ ਨੇਤਾ ਰਜੇਸ਼ ਕੁਮਾਰ ਬਿੱਟਾ ਕਾਫੀ ਖੁਸ਼ ਨਜ਼ਰ ਆ ਰਹੇ ਸਨ। ਇਸ ਮੌਕੇ ਤੇ ਰਜੇਸ਼ ਬਿੱਟਾ ਨੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦਾ ਧੰਨਵਾਦ ਕੀਤਾ।
ਮੈਨੂੰ ਬਹੁਤ ਖੁਸ਼ੀ ਹੈ ਤੇ ਮੈਂ ਗੁਰਦੀਪ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਇੱਕ ਲੇਡੀ ਨੂੰ, ਔਰਤ ਨੂੰ ਪ੍ਰਧਾਨ ਚੁਣਿਆ ਤੇ ਇਹ ਸ਼ਾਇਦ ਡੇਰੇ 'ਚ ਕਾਫੀ ਦੇਰ ਬਾਅਦ ਹੋਇਆ। ਤੇ ਬਾਕੀ ਮੈਂ ਸਭ ਦਾ, ਆਪਣੇ ਜਿੰਨੇ ਵੀ ਵਾਰਡ ਦੇ ਮੈਂਬਰ ਨੇ, ਪਰਿਵਾਰ ਹੈ ਮੇਰਾ, ਤੇ ਜਿਹੜੇ ਵੀ ਕੌਂਸਲਰ ਮੈਂਬਰ ਨੇ, ਉਹਨਾਂ ਸਭ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਸਭ ਨੇ ਸਭ ਨੇ ਇੱਕ ਰਾਏ ਦਿੱਤੀ ਤੇ ਮੈਨੂੰ ਜਿਤਾਇਆ।
ਜਿਸ ਉਮੀਦ ਨਾਲ ਲੋਕਾਂ ਨੇ ਤੁਹਾਨੂੰ ਚੁਣਿਆ ਵੀ ਜਿਹੜੇ ਹੁਣ ਲੋਕਾਂ ਦੇ ਲਟਕੇ ਹੋਏ ਕੰਮ, ਉਹਨਾਂ ਨੂੰ ਕਿੰਨੀ ਕੁ ਤਰਜੀਹ ਦੋਗੇ?
ਦੇਖੋ ਜੀ, ਕੋਸ਼ਿਸ਼ ਕਰਾਂਗੇ ਹੈ ਨਾ, ਜੋ ਵੀ ਕੰਮ, ਜੋ ਮੁੱਦੇ ਆਣਗੇ, ਉਹ ਅਸੀਂ ਗੁਰਦੀਪ ਸਿੰਘ ਰੰਧਾਵਾ ਜੀ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ।
ਦੇਖੋ ਜੀ, ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਇਹ ਜਿਹੜਾ ਲੋਕਤੰਤਰ ਨੂੰ ਵੋਟ ਦਾ ਅਧਿਕਾਰ ਮਿਲਿਆ ਕਿ ਦਸ ਬਾਰਾਂ ਸਾਲ ਬਾਅਦ ਜਿਹੜੀ ਇਲੈਕਸ਼ਨ ਹੋਈ ਹੈ ਡੇਰਾ ਬਾਬਾ ਨਾਨਕ ਦੀ, ਔਰ ਲੋਕਾਂ ਨੇ ਆਪਣੀ ਲੋਕ ਦਾ, ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰਕੇ ਆਪਣੀ ਮਰਜ਼ੀ ਦੇ ਮਨਪਸੰਦ ਜਿਹੜੇ ਆ ਉਹ ਐਮਸੀ ਚੁਣੇ ਨੇ। ਤਾਂ ਅੱਜ ਬੜੀ ਸਰਬਸੰਮਤੀ ਨਾਲ ਜਿਹੜਾ ਮਤਾ ਪਾਸ ਹੋਇਆ ਹੈ ਔਰ ਸਾਰੇ ਕਾਉਂਸਲਰ ਜਿੰਨੇ ਵੀ ਤੇਰਾਂ ਦੇ ਤੇਰਾਂ ਕਾਉਂਸਲਰ ਇਸ ਮਤੇ ਦੇ ਇਸ ਹਾਊਸ ਦੇ ਵਿੱਚ ਸੀਗੇ, ਤੇਰਾਂ ਦੇ ਤੇਰਾਂ ਜਿਹੜੇ ਕਾਉਂਸਲਰ, ਉਹਨਾਂ ਨੇ ਅਧਿਕਾਰ ਜਿਹੜਾ ਮੈਨੂੰ ਦਿੱਤਾ ਪ੍ਰਧਾਨ ਚੁਣਨ ਦਾ, ਵਾਈਸ ਪ੍ਰਧਾਨ ਚੁਣਨ ਦਾ। ਮੈਂ ਸਾਰੇ ਕਾਉਂਸਲਰਾਂ ਦਾ ਆਪਣੇ ਦਿਲੋਂ ਧੰਨਵਾਦ ਕਰਦਾ ਕਿ ਜਿੰਨਾ ਮੇਰੀ ਇੱਜ਼ਤ ਬਰਕਰਾਰ ਰੱਖੀ ਔਰ ਮੇਰੇ ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ। ਤਾਂ ਉਦੋਂ ਬਾਅਦ ਮੈਂ ਜਿਹੜਾ ਸੋਚ ਕੇ ਸਮਝ ਕੇ ਜੋ ਮੈਨੂੰ ਲੱਗਦਾ ਕਿ ਵਧੀਆ, ਜਿਨ੍ਹਾਂ ਦਾ ਪਿਛਲਾ ਲੰਮਾ ਸਮਾਂ ਤਜਰਬਾ ਵੀ ਅਸਲ ਲੈ ਕੇ, ਸ਼ਹਿਰ ਦੀ ਰਾਜਨੀਤੀ ਨੂੰ ਲੈ ਕੇ, ਸ਼ਹਿਰ ਦੇ ਕੰਮਕਾਜਾਂ ਨੂੰ ਲੈ ਕੇ, ਉਹਦੇ ਵਿੱਚ ਸ਼ਿਖਾ ਗੁਪਤਾ ਜਿਹਨੂੰ ਮੈਂ ਪ੍ਰੈਜ਼ੀਡੈਂਟ ਬਣਾਇਆ ਤੇ ਕੁਲਵਿੰਦਰ ਜੀ ਨੂੰ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਇਸ ਕਰਕੇ ਅੱਜ ਡੇਰੇ ਵਾਲਿਆਂ ਨੂੰ ਮੁਬਾਰਕਬਾਦ ਹੈ ਕਿ ਉਹਨਾਂ ਦੀ ਅੱਜ ਕਮੇਟੀ ਬਣੀ ਹੈ ਔਰ ਆਮ ਆਦਮੀ ਪਾਰਟੀ ਨੂੰ ਮੁਬਾਰਕਬਾਦ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਮਨ ਅਰੋੜਾ ਜੀ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿ ਅੱਜ ਉਹਨਾਂ ਦਾ ਝੰਡਾ ਜਿਹੜਾ ਹੈ ਮਿਊਨਿਸਪਲ ਕਮੇਟੀ 'ਚ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ 'ਚ ਜਿਹੜਾ ਉਹ ਝੁੱਲ ਗਿਆ।
ਪਹਿਲਾ ਅਹ, ਇਹਨਾਂ ਨੂੰ ਸੰਦੇਸ਼ ਕੀ ਦਿਓਗੇ ਕਿ ਸ਼ਹਿਰ ਦੇ ਕਿਹੜੇ ਮੇਨ ਕੰਮ ਨੇ ਜਿਹੜੇ?
ਦੇਖੋ, ਇਹਨਾਂ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਅੱਜ ਜਿਹੜੀ ਮੈਂ ਜਿਸ ਉਮੀਦ ਨਾਲ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ, ਤਾਂ ਮੈਨੂੰ ਪਤਾ ਕਿ ਜਿਹੜੀ ਮੈਂ ਜ਼ਿੰਮੇਵਾਰੀ ਦੇ ਕੇ ਚੱਲਿਆ ਉਹ ਜ਼ਿੰਮੇਵਾਰੀ ਨੂੰ ਬੜੀ ਬਖੂਬੀ ਨਿਭਾਉਣਗੇ। ਔਰ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਜੋ ਇਹਨਾਂ ਤੋਂ ਉਮੀਦਾਂ ਆਸਾਂ, ਧੜੇਬੰਦੀ ਤੋਂ ਉੱਪਰ ਉੱਠ ਕੇ ਇਹ ਸ਼ਹਿਰ ਦਾ ਵਿਕਾਸ ਜਿਹੜਾ ਕਰਨਗੇ ਔਰ ਹਰ ਇੱਕ ਦੇ ਦੁੱਖ ਸੁੱਖ 'ਚ ਜਿਹੜੇ ਭਾਈਵਾਲ ਵੀ ਬਣਨਗੇ। ਮੈਨੂੰ ਇਹਨਾਂ ਤੋਂ ਇਹੀ ਉਮੀਦ ਹੈ।
ਧੰਨਵਾਦ।